ਲਓ ਜੀ, ਗਰਮੀਆਂ ਦਾ ਮੌਸਮ ਆ ਰਿਹਾ ਔਰ ਹਰ ਵਾਰ ਦੀ ਤਰ੍ਹਾਂ ਗਰਮੀਆਂ ਦੇ ਮੌਸਮ ਦੇ ਵਿੱਚ ਮੈਂ ਇੱਕ ਭਸਮਾਂ ਵਾਲਾ ਯੋਗ ਬਣਾਉਂਦਾ, ਜੋ ਕਿ ਠੰਡੀਆਂ ਪਿਸ਼ਟੀਆਂ ਹੁੰਦੀਆਂ। ਔਰ ਇਹ ਜਿਹੜਾ ਨੁਸਖਾ ਹੈਗਾ, ਗਰਮੀਆਂ ਦੇ ਵਿੱਚ ਹੋਣ ਵਾਲੀਆਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਨੂੰ ਠੀਕ ਕਰਦਾ ਹੈ। ਜਿਵੇਂ ਕਿ ਗਰਮੀਆਂ ਦੇ ਮੌਸਮ ਦੇ ਵਿੱਚ ਬੋਡੀ ਦੇ ਵਿੱਚ ਗਰਮੀ ਪੈ ਜਾਂਦੀ ਹੈ, Liver/Maide/Masane ਦੇ ਵਿੱਚ ਗਰਮੀ ਪੈ ਜਾਂਦੀ ਹੈ, ਜਾਂ ਫਿਰ ਧੁੱਪ ਦੇ ਵਿੱਚ ਜਾਣ ਨਾਲ ਸਿਰ ਦਰਦ ਹੁੰਦਾ ਹੈ, ਜਾਂ ਫਿਰ ਘਬਰਾਹਟ, ਬੇਚੈਨੀ ਦੀ ਸਮੱਸਿਆ ਹੋ ਜਾਂਦੀ ਹੈ। ਈਵਨ ਗਰਮੀਆਂ ਦੇ ਵਿੱਚ ਜਿਹੜੇ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ ਜਾਂ ਨੌਜਵਾਨਾਂ ਨੂੰ ਲੂਜ਼ ਮੋਸ਼ਨ ਦੀ ਸਮੱਸਿਆ ਹੋ ਜਾਂਦੀ ਹੈ, ਤਾਂ ਉੱਥੇ ਵੀ ਇਹ ਨੁਸਖਾ ਬਹੁਤ ਕਾਰਗਰ ਹੈਗਾ। ਸੋ ਤੁਸੀਂ ਇਹ ਮੰਨ ਕੇ ਚੱਲੋ ਕਿ ਗਰਮੀਆਂ ਦੇ ਮੌਸਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਅਗਰ ਹੋ ਜਾਂਦੀ ਹੈ, ਜੋ ਗਰਮੀਆਂ ਤੋਂ ਹੁੰਦੀ ਹੈ, ਗਰਮੀ ਪੈਣ ਕਰਕੇ ਹੁੰਦੀ ਹੈ, ਲੂ ਲੱਗਣ ਕਰਕੇ ਹੁੰਦੀ ਹੈ, ਜਿਹਨੂੰ ਆਪਾਂ ਸਨਬਰਨ ਕਹਿ ਦਿੰਦੇ ਹਾਂ, ਤਾਂ ਉਸ ਚੀਜ਼ ਹੋਣ ਤੋਂ ਬਾਅਦ ਅਗਰ ਤੁਹਾਨੂੰ ਦਿੱਕਤਾਂ ਆਉਂਦੀਆਂ, ਤਾਂ ਇਹ ਨੁਸਖਾ ਕਾਫੀ ਕਾਰਗਰ ਹੈਗਾ। ਇਸ ਨੁਸਖੇ ਦੇ ਨਾਲ ਇੱਕ ਹੋਰ ਨੁਸਖਾ ਵੀ ਕਈਆਂ ਨੂੰ ਯੂਜ਼ ਕਰਨਾ ਪੈ ਸਕਦਾ, ਬਲਕਿ ਹਰ ਇੱਕ ਨੂੰ ਯੂਜ਼ ਕਰਨਾ ਚਾਹੀਦਾ ਹੈ। ਜੜੀ ਬੂਟੀਆਂ ਵਾਲਾ ਨੁਸਖਾ, ਜਿਹਦੀ ਵੀਡੀਓ ਮੈਂ ਤਕਰੀਬਨ 3-4 ਮਹੀਨੇ ਪਹਿਲਾਂ ਪਾਈ ਸੀ। ਥੋੜਾ ਜਿਹਾ ਤੁਹਾਨੂੰ ਉਹਦੇ ਬਾਰੇ ਵੀ ਦੱਸੂੰਗਾ, ਬਾਕੀ ਉਸ ਦੀ ਵੀਡੀਓ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਵਿੱਚ ਮਿਲ ਜੂਗੀ। ਅਗਰ ਤੁਸੀਂ ਇਹ ਦੋਨੋਂ ਨੁਸਖੇ ਇਕੱਠੇ ਲੈਂਦੇ ਹੋ 15 ਦਿਨ, ਤਾਂ ਤੁਹਾਡੀਆਂ ਕਈ ਤਰ੍ਹਾਂ ਦੀ ਸਮੱਸਿਆਵਾਂ ਠੀਕ ਹੋਣ ਵਾਲੀਆਂ। ਇਕੱਲੀ ਗਰਮੀ ਦੀ ਮੈਂ ਗੱਲ ਨਹੀਂ ਕਰ ਰਿਹਾ, ਲੀਵਰ ਦੀ ਸਮੱਸਿਆ, ਲੀਵਰ ਡੀਟੌਕਸੀਫਾਈ ਉਹ ਨੁਸਖਾ ਕਰੂ, ਇਹ ਨਹੀਂ ਮੈਂ ਗੱਲ ਕਰ ਰਿਹਾ। ਜਿਹੜਾ ਦੂਜਾ ਨੁਸਖਾ ਹੈਗਾ, ਉਹਦੇ ਤੁਹਾਨੂੰ ਮੈਂ ਫਾਇਦੇ ਦੱਸ ਰਿਹਾ। ਬਾਕੀ ਉਹਦੇ ਡਿਟੇਲ ਦੇ ਵਿੱਚ ਫਾਇਦੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗੀ, ਠੀਕ ਹੈ। ਸੋ ਦੋਨੋਂ ਨੁਸਖੇ ਇਕੱਠੇ ਲੈਂਦੇ ਹੋ ਤਾਂ ਤੁਹਾਨੂੰ ਕਾਫੀ ਵਧੀਆ ਰਿਜ਼ਲਟ ਮਿਲਣਗੇ। ਸੋ ਇਹ ਨੁਸਖਾ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ, ਇਹਦੇ ਵਿੱਚ ਕੀ ਕੀ ਪੈਂਦਾ, ਉਹ ਤੁਹਾਨੂੰ ਮੈਂ ਦੱਸ ਦਿੰਨਾ। ਪ੍ਰਾਈਸ ਵਗੈਰਾ ਸਭ ਕੁਝ ਤੁਹਾਨੂੰ ਦੱਸ ਦੂੰਗਾ, ਲਿਸਟ ਵੀ ਤੁਹਾਨੂੰ ਦੇ ਦੂੰਗਾ। ਅਗਰ ਕਈ ਵੀਰ ਭੈਣ ਖੁਦ ਬਣਾਉਣਾ ਚਾਹੁੰਦੇ ਆ ਤਾਂ ਖੁਦ ਵੀ ਬਣਾ ਸਕਦੇ ਆ, ਬਸ ਸ਼ਰਤ ਇਹੀ ਹੈ ਕਿ ਸਮਾਨ ਟੌਪ ਕੁਆਲਿਟੀ ਦਾ ਹੋਣਾ ਚਾਹੀਦਾ। ਸੋ ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਅਕੀਕ pishti ਪਾਈ ਸੀ ਤੁਹਾਨੂੰ ਮੈਂ, ਜਿੱਦਾਂ ਮੈਂ 140 ਗ੍ਰਾਮ ਪਾਈ ਹੈ ਔਰ ਜ਼ਹਿਰ ਮੋਹਰਾ pishti ਵੀ 140 ਗ੍ਰਾਮ ਪਾਈ ਹੈ। ਔਰ ਜਿਹੜਾ ਆਪਣਾ ਗੈਰਿਕ ਹੁੰਦਾ, ਸ਼ੁੱਧ ਗੇਰੂ, ਸ਼ੁੱਧ ਕਰਨਾ ਪੈਂਦਾ ਪਹਿਲਾਂ ਉਹਨੂੰ, ਉਸ ਦੀ ਵੀਡੀਓਜ਼ ਤੁਹਾਨੂੰ YouTube ਤੇ ਮਿਲ ਜਾਣਗੀਆਂ। ਸੋ ਉਹ ਵੀ ਇਹਦੇ ਵਿੱਚ ਐਡ ਕੀਤਾ ਹੈ, ਉਹ ਵੀ 140 ਗ੍ਰਾਮ ਐਡ ਕੀਤਾ ਹੈ। ਔਰ ਇਹ ਗਿਲੋ ਸੱਤ ਐਡ ਕਰ ਰਿਹਾ ਮੈਂ। ਇਹ ਤਿੰਨ ਚੀਜ਼ਾਂ ਜਿਹੜੀਆਂ ਹੈਗੀਆਂ, ਗਿਲੋ ਸੱਤ, ਪ੍ਰਵਾਲ pishti, ਮੋਤੀ pishti, ਇਹ ਮੈਂ ਵੱਖਰੀਆਂ ਇਸ ਨੂੰ ਰੱਖੂੰਗਾ, ਕਿਉਂਕਿ ਇਸ ਨੂੰ ਮੈਂ ਵੱਖਰਾ ਕੁੱਟੂੰਗਾ, ਖਰਲ ਕਰੂੰਗਾ, ਉਸ ਨੂੰ ਵੱਖਰਾ ਖਰਲ ਕਰੂੰਗਾ ਔਰ ਬਾਅਦ ਵਿੱਚ ਦੋਨੋਂ ਚੀਜ਼ਾਂ ਨੂੰ ਮਿਕਸ ਕਰ ਲੂੰਗਾ। ਸੋ ਪ੍ਰਵਾਲ pishti ਇਹਦੇ ਵਿੱਚ ਸਭ ਤੋਂ ਜ਼ਿਆਦਾ ਕੁਆਂਟੀਟੀ ਦੇ ਵਿੱਚ ਜਾਂਦੀ ਹੈ, ਕਿਉਂਕਿ ਪ੍ਰਵਾਲ pishti ਗਰਮੀ ਦੇ ਵਿੱਚ ਹੋਣ ਵਾਲੀ ਕਈ ਤਰ੍ਹਾਂ ਦੀ ਦਿੱਕਤਾਂ ਨੂੰ ਠੀਕ ਕਰਦੀ ਹੈ। ਈਵਨ ਤੁਹਾਡੇ ਪੇਟ ਦੇ ਵਿੱਚ ਅਲਸਰਸ ਬਣ ਚੁੱਕੇ ਆ, ਪੈਪਟਿਕ ਅਲਸਰ ਜਾਂ ਗੈਸਟ੍ਰਿਕ ਅਲਸਰ ਬਣ ਚੁੱਕਿਆ ਜਾਂ ਮੂੰਹ ਦੇ ਵਿੱਚ ਛਾਲੇ ਬਣ ਚੁੱਕੇ ਆ, ਤਾਂ ਉੱਥੇ ਵੀ ਇਹ ਨੁਸਖਾ ਬਹੁਤ ਕਾਰਗਰ ਹੈਗਾ।
ਬਾਕੀ ਫਾਇਦੇ ਤੁਹਾਨੂੰ ਮੈਂ ਇਸ ਦੇ ਹੋਰ ਦੱਸਾਂ ਤਾਂ ਗਰਮੀਆਂ ਦੇ ਵਿੱਚ ਜਾਂ ਵੈਸੇ ਵੀ ਅਗਰ ਕਿਸੇ ਦੀ ਦਿਲ ਦੀ ਧੜਕਣ ਵੱਧਦੀ ਹੈ ਜਾਂ ਫਿਰ ਮਨ ਕਾਹਲਾ ਪੈਂਦਾ ਹੈ, ਠੀਕ ਹੈ, ਜਾਂ ਫਿਰ ਪਲਸ ਰੇਟ ਕਾਫੀ ਜ਼ਿਆਦਾ ਵੱਧ ਜਾਂਦੀ ਹੈ, ਬੇਚੈਨੀ, ਐਂਜ਼ਾਈਟੀ ਦੀ ਸਮੱਸਿਆ ਰਹਿੰਦੀ ਹੈ, ਚਾਹੇ ਗਰਮੀਆਂ ਦੇ ਵਿੱਚ ਚਾਹੇ ਗਰਮੀਆਂ ਦੇ ਵਿੱਚ ਨਹੀਂ ਵੀ ਰਹਿੰਦੀ, ਤਾਂ ਉੱਥੇ ਵੀ ਇਹ ਨੁਸਖਾ ਬਹੁਤ ਵਧੀਆ ਕੰਮ ਕਰਦਾ ਹੈ, ਕਿਉਂਕਿ ਇਹਦੇ ਵਿੱਚ ਜਿਹੜੀਆਂ ਚਾਰ ਪਿਸ਼ਟੀਆਂ ਹੈਗੀਆਂ, ਮੋਤੀ pishti, ਪ੍ਰਵਾਲ pishti, ਜ਼ਹਿਰ ਮੋਹਰਾ pishti, ਅਕੀਕ pishti, ਅਗਰ ਤੁਸੀਂ ਇਹਨਾਂ ਚਾਰਾਂ ਦੇ ਬੈਨੀਫਿਟਸ ਗੂਗਲ ਤੇ ਸਰਚ ਕਰੋਗੇ ਤਾਂ ਹਰ ਇੱਕ ਦੇ ਬੈਨੀਫਿਟ ਦੇ ਵਿੱਚ ਤੁਹਾਨੂੰ ਇਹ ਜ਼ਰੂਰ ਦੇਖਣ ਨੂੰ ਮਿਲੇਗਾ ਕਿ ਇਹ ਪਿਸ਼ਟੀਆਂ ਜਿਹੜੀਆਂ ਹੈਗੀਆਂ ਆਪਣੇ ਹਾਰਟ ਦੀਆਂ ਮਸਲਸ ਨੂੰ ਕਾਫੀ ਸਟਰੋਂਗ ਕਰਦੀਆਂ, ਜਿਹਦੇ ਨਾਲ ਜਿਹੜਾ ਦਿਲ ਦੀ ਕਮਜ਼ੋਰੀ ਦੀ ਸਮੱਸਿਆ ਹੁੰਦੀ ਹੈ ਉਹ ਠੀਕ ਹੋ ਜਾਂਦੀ ਹੈ। ਸੋ ਟੋਟਲੀ ਛੇ ਚੀਜ਼ਾਂ ਆਪਾਂ ਇਸ ਨੁਸਖੇ ਦੇ ਵਿੱਚ ਯੂਜ਼ ਵਿੱਚ ਕਰਨੀ ਹੈ ਔਰ ਛੇਆਂ ਨੂੰ ਹੀ ਆਪਾਂ ਵੱਖਰਾ ਵੱਖਰਾ ਜਿਹੜਾ ਖਰਲ ਕਰਕੇ ਬਾਅਦ ਵਿੱਚ ਇਕੱਠਾ ਖਰਲ ਕਰਕੇ ਮਿਕਸ ਕਰ ਲੈਣਾ ਔਰ ਆਪਣਾ ਨੁਸਖਾ ਰੈਡੀ ਹੋ ਜਾਊਗਾ। ਆਹ ਜਿਹੜਾ ਦੂਜਾ ਨੁਸਖਾ ਜਿਹਦੀ ਮੈਂ ਜੜੀ ਬੂਟੀਆਂ ਵਾਲੇ ਦੀ ਜ਼ਿਕਰ ਕਰ ਰਿਹਾ ਸੀ, ਜਿਹੜਾ ਆਪਾਂ ਸ਼ਰਬਤ ਤਿਆਰ ਕਰੀਦਾ ਹੈ, ਇਸ ਦੇ ਬੈਨੀਫਿਟਸ ਤੁਸੀਂ ਦੇਖਣ ਲਈ ਡਿਸਕ੍ਰਿਪਸ਼ਨ ਬਾਕਸ ਜਾਓ, ਉੱਥੇ ਵੀਡੀਓ ਤੁਹਾਨੂੰ ਮਿਲ ਜੂਗੀ। ਇਸ ਦੇ ਕਈ ਸੌ ਹਜ਼ਾਰਾਂ ਬੈਨੀਫਿਟਸ ਹੈਗੇ ਆ। ਸੋ ਜੀ, ਨੁਸਖਾ ਭਸਮਾਂ ਵਾਲਾ ਜਿਹੜਾ ਹੈਗਾ, ਉਸ ਨੂੰ ਬਣਾਉਣ ਦਾ ਤਰੀਕਾ ਤੁਹਾਨੂੰ ਮੈਂ ਦੱਸ ਦਿੱਤਾ ਹੈ, ਬੈਨੀਫਿਟਸ ਵੀ ਤੁਹਾਨੂੰ ਜ਼ਿਆਦਾਤਰ ਗਿਣਾ ਦਿੱਤੇ ਆ। ਦੋ ਚਾਰ ਬੈਨੀਫਿਟਸ ਤੁਹਾਨੂੰ ਹੋਰ ਗਿਣਾ ਦਿੰਨਾ ਕਿ ਗਰਮੀਆਂ ਦੇ ਵਿੱਚ ਟਾਈਫਾਇਡ ਦੀ ਸਮੱਸਿਆ ਵੀ ਹੋ ਜਾਂਦੀ ਹੈ ਕਈਆਂ ਨੂੰ, ਜਾਂ ਬੁਖਾਰ ਵੀ ਹੋ ਜਾਂਦੇ ਆ, ਤਾਂ ਉੱਥੇ ਵੀ ਇਹ ਨੁਸਖਾ ਬਹੁਤ ਕਾਰਗਰ ਹੈਗਾ। ਸੋ ਕਈ ਬੈਨੀਫਿਟਸ ਹੈਗੇ ਆ ਇਸ ਨੁਸਖੇ ਦੇ, ਹਰ ਇੱਕ ਬੈਨੀਫਿਟ ਦੱਸਣਾ ਔਖਾ ਹੈਗਾ। ਅਗਰ ਤੁਸੀਂ ਫਿਰ ਵੀ ਦੇਖਣਾ ਚਾਹੁੰਦੇ ਹੋ ਤਾਂ ਹਰ ਇੱਕ ਚੀਜ਼ ਨੂੰ ਤੁਸੀਂ ਗੂਗਲ ਤੇ ਸਰਚ ਕਰੋ, ਉੱਥੇ ਤੁਹਾਨੂੰ ਹਰ ਇੱਕ pishti ਜਾਂ ਜਿਹੜੀ ਵੀ ਸਮਾਨ ਇਸ ਨੁਸਖੇ ਦੇ ਵਿੱਚ ਐਡ ਕੀਤਾ ਹੋਇਆ ਹੈ, ਤਾਂ ਤੁਹਾਨੂੰ ਉਹਨਾਂ ਦੇ ਬੈਨੀਫਿਟਸ ਮਿਲ ਜਾਣਗੇ। ਔਰ ਤੁਸੀਂ ਇਹ ਸਮਝ ਲਓ ਵੀ ਉਹ ਸਾਰੇ ਦੇ ਸਾਰੇ ਬੈਨੀਫਿਟਸ ਤੁਹਾਨੂੰ ਮਿਲਣਗੇ ਅਗਰ ਤੁਸੀਂ ਇਹ ਨੁਸਖਾ ਯੂਜ਼। ਸੋ ਇਸ ਨੁਸਖੇ ਨੂੰ ਯੂਜ਼ ਕਿੱਦਾਂ ਕਰਨਾ ਹੈ, ਉਹ ਤੁਹਾਨੂੰ ਮੈਂ ਦੱਸ ਦਿੰਦਾ। ਜਿੰਨੀ ਕੁਆਂਟੀਟੀ ਤੁਹਾਨੂੰ ਮੈਂ ਦੱਸੀ ਹੈ, ਮੋਤੀ pishti 4 ਗ੍ਰਾਮ, ਪ੍ਰਵਾਲ pishti 12 ਗ੍ਰਾਮ, ਅਕੀਕ pishti 7 ਗ੍ਰਾਮ, ਜ਼ਹਿਰ ਮੋਹਰਾ pishti 7 ਗ੍ਰਾਮ, ਸ਼ੁੱਧ ਗੇਰੂ 7 ਗ੍ਰਾਮ ਤੇ ਗਿਲੋ ਸੱਤ 10 ਗ੍ਰਾਮ। ਇਹ ਜਿਹੜੀ ਤੁਹਾਨੂੰ ਮੈਂ ਕੁਆਂਟੀਟੀ ਦੱਸੀ ਹੈ, ਇਹ ਇੱਕ ਮਹੀਨੇ ਦੇ ਹਿਸਾਬ ਨਾਲ ਦੱਸੀ ਹੈ। ਤੁਸੀਂ 15 ਦਿਨਾਂ ਦੀ ਤਿਆਰ ਕਰਨੀ ਹੈ ਤੇ ਇਸ ਨੂੰ ਅੱਧਾ ਕਰ ਦਿਓ, ਜ਼ਿਆਦਾ ਤਿਆਰ ਕਰਨੀ ਹੈ ਤੇ ਇਸ ਨੂੰ ਡਬਲ ਕਰ ਦਿਓ, ਠੀਕ ਹੈ, ਉਹ ਤੁਹਾਡੇ ਤੇ ਹੈਗਾ। ਸੋ ਜਿੰਨੀ ਕੁਆਂਟੀਟੀ ਤੁਹਾਨੂੰ ਮੈਂ ਦੱਸੀ ਹੈ, ਤੁਸੀਂ ਇਸ ਦੀਆਂ 60 ਪੁੜੀਆਂ ਬਣਾ ਲੈਣੀ ਹੈ ਔਰ ਇੱਕ ਪੁੜੀ ਸਵੇਰੇ, ਇੱਕ ਪੁੜੀ ਸ਼ਾਮ ਨੂੰ ਗੁਲਕੰਦ ਦੇ ਵਿੱਚ ਮਿਕਸ ਕਰਕੇ, ਗੁਲਕੰਦ ਤੁਸੀਂ ਅੱਧਾ ਚਮਚ, ਇੱਕ ਚਮਚ ਆਪਣੀ ਕੰਡੀਸ਼ਨ ਦੇ ਅਕੋਰਡਿੰਗ, ਸਹਾਇਤਾ ਦੇ ਅਕੋਰਡਿੰਗ ਤੁਸੀਂ ਪਾ ਸਕਦੇ ਹੋ। ਉਹਦੇ ਵਿੱਚ ਇੱਕ ਪੁੜੀ ਮਿਲਾ ਕੇ ਔਰ ਅੱਛੀ ਤਰ੍ਹਾਂ ਮਿਕਸ ਕਰਕੇ ਖਾ ਜਾਓ ਔਰ ਉੱਪਰੋਂ ਤੁਸੀਂ ਕੱਚੀ ਲੱਸੀ ਪੀ ਜਾਓ, ਠੀਕ ਹੈ। ਇੱਦਾਂ ਤੁਸੀਂ ਸਵੇਰ ਸ਼ਾਮ ਦੋਨੋਂ ਟਾਈਮ ਰੋਟੀ ਤੋਂ ਘੰਟਾ ਘੰਟਾ ਪਹਿਲਾਂ ਯੂਜ਼ ਕਰਨਾ ਹੈ ਔਰ 15 ਤੋਂ 1 ਮਹੀਨਾ ਤੁਸੀਂ ਆਪਣੀ ਕੰਡੀਸ਼ਨ ਦੇ ਅਕੋਰਡਿੰਗ ਇਸ ਨੂੰ ਯੂਜ਼ ਕਰ। ਸੋ ਹੁਣ ਗੱਲ ਕਰਦੇ ਹਾਂ ਪ੍ਰਾਈਸ ਦੀ। ਪ੍ਰਾਈਸ ਦੇਖੋ, ਵੈਸੇ ਤਾਂ ਮੈਂ ਇਹ ਨੁਸਖਾ ਇਕੱਲਾ ਨਹੀਂ ਦਿੰਦਾ, ਪਰ ਫਿਰ ਵੀ ਅਗਰ ਕਿਸੇ ਨੇ ਮੰਗਵਾਉਣਾ ਤਾਂ ਮੰਗਵਾ ਸਕਦਾ ਹੈ, ਪਰ ਮੈਂ ਰਿਕਮੈਂਡ ਕਰਦਾ ਕਿ ਜਿਹੜਾ ਤੁਹਾਨੂੰ ਮੈਂ ਦੂਜਾ ਨੁਸਖਾ ਦਿਖਾਇਆ ਜੜੀ ਬੂਟੀਆਂ ਵਾਲਾ, ਉਹ ਨੁਸਖਾ ਤੇ ਭਸਮਾ ਵਾਲਾ ਜਿਹੜਾ ਇਸ ਵੀਡੀਓ ਦੇ ਵਿੱਚ ਦਿਖਾਇਆ, ਇਹ ਦੋਨੋਂ ਨੁਸਖੇ ਇਕੱਠੇ ਲਏ ਜਾਣ ਤਾਂ ਤੁਹਾਨੂੰ ਬਿਹਤਰ ਬੈਨੀਫਿਟਸ ਮਿਲਣਗੇ। ਹੋਰ ਵੀ ਕਈ ਚੀਜ਼ਾਂ ਤੇ ਬੈਨੀਫਿਟਸ ਮਿਲਦੇ ਆ ਅਗਰ ਆਪਾਂ ਦੂਜਾ ਨੁਸਖਾ ਵੀ ਨਾਲ ਨਾਲ ਯੂਜ਼ ਕਰਦੇ ਹਾਂ ਤਾਂ। ਜਿੱਦਾਂ ਕਿ ਲੀਵਰ ਦੀ ਡੀਟੌਕਸੀਫਿਕੇਸ਼ਨ ਅਗਰ ਤੁਸੀਂ ਕਰਵਾਉਣੀ ਹੈ ਜਾਂ ਕਿਡਨੀ ਦੀ ਡੀਟੌਕਸੀਫਿਕੇਸ਼ਨ ਕਰਵਾਉਣੀ ਹੈ, ਪੇਟ ਦੀ ਸਫਾਈ ਕਰਨੀ ਹੈ, ਅੰਤੜੀਆਂ ਦੀ ਸਫਾਈ ਕਰਨੀ ਹੈ, Kabz ਦੀ ਸਮੱਸਿਆ ਨੂੰ ਠੀਕ ਕਰਨਾ ਹੈ, ਪੇਟ ਦੀ ਜਿਹੜੀ ਬਲੋਟਿੰਗ ਹੈ, ਭਾਰਾਪਨ ਹੈਗਾ, ਉਸ ਨੂੰ ਠੀਕ ਕਰਨਾ ਹੈ, ਤਾਂ ਦੂਜਾ ਨੁਸਖਾ ਵੀ ਤੁਹਾਨੂੰ ਨਾਲ ਨਾਲ ਯੂਜ਼ ਕਰਨਾ ਪਊਗਾ। ਇਹਦੇ ਨਾਲ ਕੀ ਹੋਏਗਾ, ਤੁਹਾਡਾ ਟਾਈਮ ਵੀ ਬਚੂਗਾ, ਕਿਉਂਕਿ ਇਕੱਠੇ ਦੋਨੋਂ ਨੁਸਖੇ ਆਪਾਂ ਯੂਜ਼ ਕਰ ਸਕਦੇ, ਕੋਈ ਦਿੱਕਤ ਨਹੀਂ। ਸੋ ਹੁਣ ਪ੍ਰਾਈਸ ਤੁਹਾਨੂੰ ਮੈਂ ਦੱਸ ਦਿੰਨਾ, ਅਗਰ ਤੁਸੀਂ ਦੋਨੋਂ ਨੁਸਖੇ ਇਕੱਠੇ ਮੰਗਵਾਉਂਦੇ ਹੋ ਤਾਂ ਪ੍ਰਾਈਸ ਹੈਗੀ ਹੈ 1160 ਰੁਪਏ 15 ਦਿਨਾਂ ਦੀ ਦਵਾਈ ਦੀ। ਔਰ ਅਗਰ ਕਿਸੇ ਨੂੰ ਗਰਮੀ ਦੀ ਸਮੱਸਿਆ ਜ਼ਿਆਦਾ ਹੈਗੀ ਹੈ ਤਾਂ ਉਹ ਭਸਮਾ ਵਾਲਾ 1 ਮਹੀਨੇ ਦਾ ਮੰਗਵਾ ਸਕਦਾ ਹੈ, ਔਰ ਜਿਹੜੀ ਇਹ ਜੜੀ ਬੂਟੀਆਂ ਵਾਲੀ ਹੈਗੀ ਹੈ, ਇਹ 15 ਦਿਨਾਂ ਦੀ ਕਾਫੀ ਹੈਗੀ ਹੈ, ਠੀਕ ਹੈ। ਭਸਮਾ ਵਾਲੇ ਦੀ ਇਕੱਲੀ ਦੀ ਕੋਸਟ 660 ਰੁਪਏ ਹੈਗੀ ਹੈ 15 ਦਿਨਾਂ ਦੀ, 1 ਮਹੀਨੇ ਦੀ ਕੋਸਟ ਹੈਗੀ ਹੈ 1260 ਰੁਪਏ। ਔਰ ਜਿਹੜਾ ਗਰਮੀ ਵਾਲਾ ਨੁਸਖਾ ਹੈਗਾ ਹੈ, ਉਸ ਦੀ ਕੋਸਟ, ਇਕੱਲੇ ਦੀ ਕੋਸਟ ਹੈਗੀ ਹੈ 560 ਰੁਪਏ। ਸੋ ਤੁਸੀਂ ਦੋਨੋਂ ਵੀਡੀਓਜ਼ ਦੇਖਿਓ, ਇਹ ਵਾਲੀ ਤਾਂ ਚਲੋ ਤੁਸੀਂ ਦੇਖ ਲਈ ਹੈ, ਦੂਜੀ ਜਿਹੜੀ ਵੀਡੀਓ ਹੈਗੀ ਜੜੀ ਬੂਟੀਆਂ ਵਾਲੀ, ਉਹਦੀ ਲਿੰਕ ਤੁਹਾਨੂੰ ਮਿਲ ਜੂਗੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਉਹ ਵੀਡੀਓ ਤੁਸੀਂ ਪੂਰੀ ਦੇਖਿਓ, ਉਹਦੇ ਵਿੱਚ ਮੈਂ ਡਿਟੇਲ ਦੇ ਵਿੱਚ ਦੱਸਿਆ ਹੋਇਆ ਹੈ ਹਰ ਇੱਕ ਜੜੀ ਬੂਟੀ ਦੇ ਕੀ ਕੀ ਬੈਨੀਫਿਟਸ ਹੈਗੇ ਆ, ਉਹ ਵੀ ਦੱਸੇ ਹੋਏ ਆ। ਸੋ ਇਹ ਦੋਨੋਂ ਯੂਜ਼ ਕਰੋ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ ਔਰ ਗਰਮੀਆਂ ਦੇ ਵਿੱਚ ਵੀ ਤੁਹਾਨੂੰ ਕੋਈ ਖਾਸੀ ਜ਼ਿਆਦਾ ਗਰਮੀ ਨਹੀਂ ਲੱਗੂਗੀ, ਠੀਕ ਹੈ। ਬੋਡੀ ਤੁਹਾਡੀ ਨਾਰਮਲ ਰਹੂਗੀ, ਟੈਂਪਰੇਚਰ ਤੁਹਾਡਾ ਨਾਰਮਲ ਰਹੂਗਾ, ਵੀਕਨੈਸ ਨਹੀਂ ਤੁਹਾਨੂੰ ਹੋਊਗੀ, ਸਿਰ ਦਰਦ ਨਹੀਂ ਹੋਊਗਾ ਔਰ ਗਰਮੀ ਦੇ ਵਿੱਚ ਹੋਣ ਵਾਲੀਆਂ ਕਿਸੇ ਵੀ ਤਰ੍ਹਾਂ ਦੀ ਦਿੱਕਤਾਂ ਹੈਗੀਆਂ ਤੁਹਾਡੀਆਂ ਸਾਰੀਆਂ ਸੈੱਟ ਹੋ ਜਾਣਗੀਆਂ, ਫੇਸ ਵੀ ਤੁਹਾਡਾ ਸਾਫ਼ ਹੋ ਜਾਊਗਾ। ਅਗਰ garmi badhna ਕਰਕੇ, ਬਲੱਡ ਇਨਫੈਕਸ਼ਨ ਕਰਕੇ ਅਗਰ ਤੁਹਾਡਾ ਫੇਸ ਖਰਾਬ ਹੋ ਗਿਆ ਤਾਂ ਉਹ ਵੀ ਸੈੱਟ ਹੋ ਜਾਊਗਾ। ਬਾਕੀ ਹੋਰ ਵੀ ਕਈ ਬੈਨੀਫਿਟਸ ਹੈਗੇ ਆ ਇਹਨਾਂ ਦੋਨੋਂ Nuskheya ਦੇ। ਸੋ ਜਦੋਂ ਤੁਸੀਂ ਯੂਜ਼ ਕਰੋਗੇ ਤਾਂ ਤੁਸੀਂ ਖੁਦ ਮੈਨੂੰ ਦੱਸੋਗੇ ਕਿ ਹਾਂ ਬਈ, ਵਾਕਈ ਦੇ ਵਿੱਚ ਰਿਜ਼ਲਟ ਹੈਗਾ। ਔਰ ਅਗਰ ਫੀਡਬੈਕ ਵੀ ਆਪਾਂ ਇਸ ਨੁਸਖੇ ਦੇ ਜਿਹੜੇ ਹੈਗੇ ਆ ਪਾਏ ਹੋਏ ਆ ਇੰਸਟਾਗ੍ਰਾਮ ਤੇ, ਤੁਸੀਂ ਚੈੱਕ ਕਰ ਸਕਦੇ ਹੋ। ਇੰਸਟਾਗ੍ਰਾਮ ਆਪਣਾ ਪੇਜ ਹੈਗਾ ਨਿਤੇਸ਼ ਕੰਬੋਜ ਪੰਜਾਬੀ। ਸੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਉਮੀਦ ਹੈ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਈ ਲੋਕ ਜਿਨ੍ਹਾਂ ਨੂੰ ਗਰਮੀਆਂ ਦੇ ਵਿੱਚ ਪਰੇਸ਼ਾਨੀ ਹੁੰਦੀ ਹੈ, ਕਈ ਤਰ੍ਹਾਂ ਦੇ ਰੋਗ ਉਹਨਾਂ ਨੂੰ ਫੇਸ ਕਰਨੇ ਪੈਂਦੇ ਆ, ਤਾਂ ਉਹ ਇਹਨਾਂ ਚੀਜ਼ਾਂ ਤੋਂ ਬਚ ਸਕਣ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੋਈ ਸਵਾਲ ਹੈਗਾ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਵਾਲ ਪੁੱਛ ਸਕਦੇ ਹੋ ਔਰ ਵੀਡੀਓ ਨੂੰ ਲਾਈਕ ਵੀ ਕਰ ਦਿਓ ਅਗਰ ਵੀਡੀਓ ਵਧੀਆ ਲੱਗੀ ਹੋਵੇ ਤਾਂ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਸੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।